ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਤੇ ਸਿੱਖ ਕੌਮ ਨੂੰ ਬੇਵਕੂਫ ਬਣਾਉਣ ਵਾਸਤੇ ਜਿਹੜਾ ਮੂਤ:ਪਾਲ ਵਰਗਿਆਂ ਨੇ ਜਾਂ ਤਰਸੇਮੇ ਭਾਪੇ ਵਰਗਿਆਂ ਨੇ, ਸਰਬਜੀਤ ਐਮਪੀ ਵਰਗਿਆਂ ਨੇ ਇੱਕ ਨਵੀਂ ਜੁਗਤ ਬਣਾ ਕੇ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਕੀਤੀ ਹੈ, ਮੈਂ ਉਹਦੇ ਬਾਰੇ ਗੱਲ ਕਰਨੀ ਹੈ। ਜਿਹੜਾ ਬਾਜੇਕੇ ਪ੍ਰਧਾਨ ਮੰਤਰੀ ਹੱਥ ਕੜੀ ਲੱਗੀ ਹੋਈ ਹੈ, ਇਹ ਉੱਚੀ ਉੱਚੀ ਰੌਲਾ ਪਾ ਕੇ ਕਹਿੰਦਾ ਕਿ ਮੇਰੇ ਕੋਲੋਂ ਕੁੱਟ ਮਾਰ ਕਰਕੇ ਖਾਲੀ ਪੇਪਰਾਂ ਤੇ ਸਾਈਨ ਕਰਵਾਏ ਨੇ, ਮੈਂ ਅੰਮ੍ਰਿਤਪਾਲ ਦੇ ਵਿਰੁੱਧ ਕੁਝ ਨਹੀਂ ਕਿਹਾ। ਇਹ ਵੀਡੀਓ, ਇਹ ਕਲਿੱਪ ਬੜਾ ਵਾਇਰਲ ਕੀਤਾ ਗਿਆ ਤੇ ਨਾਲ ਹੀ ਉਹਨੂੰ ਯੋਧਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਮੈਂ ਦੋ ਚਾਰ ਗੱਲਾਂ ਇਹਦੇ ਸੰਬੰਧ ਵਿੱਚ ਕਹਿਣੀਆਂ ਨੇ, ਧਿਆਨ 'ਚ ਰੱਖਿਓ। ਇਹੋ ਜਿਹੀਆਂ ਇਹ ਕਲਿੱਪਾਂ ਬਾਜੇਕੇ ਪ੍ਰਧਾਨ ਮੰਤਰੀ ਵਰਗੇ ਦੀਆਂ ਕਿਉਂ ਵਾਇਰਲ ਕਰਦੇ ਨੇ? ਇਹਦੇ ਪਿੱਛੇ ਰਾਜ਼ ਹੈ, ਕਿਉਂਕਿ ਜਿਹੜਾ ਇਹਨਾਂ ਨੇ ਪਹਿਲਾਂ ਬੇਵਕੂਫ ਬਣਾਇਆ ਸੀ ਖਡੂਰ ਸਾਹਿਬ ਦੇ ਲੋਕਾਂ ਨੂੰ ਜਾਂ ਫਰੀਦਕੋਟ ਦੇ ਲੋਕਾਂ ਨੂੰ, ਉਹ ਬੇਵਕੂਫ ਬਣਾਉਣ ਦੀ ਚਾਲ ਲੋਕਾਂ ਨੂੰ ਸਮਝ ਵਿੱਚ ਆ ਗਈ। ਲੋਕ ਹੁਣ ਬੇਵਕੂਫ ਨਹੀਂ ਬਣਦੇ। ਹੁਣ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਬਾਜੇਕੇ ਪ੍ਰਧਾਨ ਮੰਤਰੀ ਤੋਂ ਕੁੱਟ ਕੇ ਬਿਆਨ ਦਵਾਇਆ ਗਿਆ ਤੇ ਉਹਨੇ ਜਾਣਬੁੱਝ ਕੇ ਪੁਲਿਸ ਦੀ ਕਸਟਡੀ ਦੇ ਵਿੱਚ ਬੋਲ ਦਿੱਤਾ ਕਿ ਮੇਰੇ ਨਾਲ ਕੁੱਟਮਾਰ ਕੀਤੀ ਹੈ। ਮਤਲਬ ਵੀ ਪੰਜਾਬ ਦੇ ਲੋਕ ਮੂਰਖ ਬਣਨ ਤੇ ਕਹਿਣ ਵੀ ਬੜੇ ਦਲੇਰ ਯੋਧੇ ਨੇ ਜਿਹੜੇ ਪੁਲਿਸ ਤੋਂ ਵੀ ਨਹੀਂ ਡਰੇ, ਇਹ ਕਹਿਤਾ ਕਿ ਮੇਰੇ ਨਾਲ ਕੁੱਟਮਾਰ ਕੀਤੀ, ਰਾਜ ਕਰੇਗਾ ਖਾਲਸਾ, ਇਹ ਨਾਅਰਾ ਲਾਤਾ। ਹੁਣ ਇਹਦਾ ਮਤਲਬ ਕੀ ਹੈ? ਵੀ ਲੋਕਾਂ ਦਾ ਝੁਕਾਅ ਹੋਵੇ ਸਾਡੇ ਵੱਲ ਤੇ 2027 ਤੋਂ ਪਹਿਲਾਂ ਪਹਿਲਾਂ ਅਸੀਂ ਪੂਰੇ ਪੰਜਾਬ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰੀਏ ਵੀ ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ, ਹੋਰ ਕੋਈ ਪੰਜਾਬ ਨੂੰ ਨਹੀਂ ਬਚਾ ਸਕਦਾ। ਹਾਲਾਂਕਿ ਇਹ ਪੋਲਾਂ ਖੁੱਲ੍ਹ ਚੁੱਕੀਆਂ ਨੇ। ਇਹਨਾਂ ਨੇ ਕੌਮ ਦੇ ਨਾਂ ਤੇ, ਪੰਜਾਬ ਨੂੰ ਬਚਾਉਣ ਦੇ ਨਾਂ ਤੇ, ਯੂਥ ਨੂੰ ਬਚਾਉਣ ਦੇ ਨਾਂ ਤੇ ਜਿਹੜਾ ਪ੍ਰੋਪੇਗੈਂਡਾ ਸ਼ੁਰੂ ਕੀਤਾ ਸੀ, ਗੇਮਾਂ ਬਣਾਈਆਂ ਸੀ, ਉਹਦੇ ਵਿੱਚ ਪੈਸਾ ਇਕੱਠਾ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ। ਇਹ ਸਰੇਆਮ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ। ਹੁਣ ਇੱਕ ਗੱਲ ਮੈਂ ਹੋਰ ਕਹਿਣੀ ਹੈ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜੇ ਬੰਦੇ ਅਦਾਲਤ ਰਾਹੀਂ ਜੇਲ੍ਹ ਚਲੇ ਜਾਂਦੇ ਨੇ, ਜੇਲ੍ਹ ਪ੍ਰਸ਼ਾਸਨ ਇਦਾਂ ਕੁੱਟ ਮਾਰ ਕਰਕੇ ਉਹਨਾਂ ਦੇ ਕੋਲੋਂ ਕੋਈ ਬਿਆਨ ਨਹੀਂ ਦਵਾ ਸਕਦਾ। ਇਹ ਸਿਸਟਮ ਦੇ ਅੰਦਰ ਹੈ, ਕਾਨੂੰਨ ਦੇ ਅੰਦਰ ਹੈ। ਔਰ ਜੇ ਉਹਦੇ ਕੋਲੋਂ ਬਿਆਨ ਦਵਾਇਆ ਜਾਊਗਾ ਜਾਂ ਦਵਾਇਆ ਗਿਆ, ਤਾਂ ਇਹਦਾ ਮਤਲਬ ਇਹ ਹੈ ਵੀ ਉਹਨੂੰ ਰਿਮਾਂਡ ਤੇ ਲੈ ਕੇ ਇਹ ਕੁੱਟਮਾਰ ਕੀਤੀ ਜਾ ਸਕਦੀ ਹੈ, ਜੇਲ੍ਹ ਵਿੱਚ ਨਹੀਂ ਕੀਤੀ ਜਾ ਸਕਦੀ। ਇਹ ਜਾਣੀ ਕਿ ਕਾਨੂੰਨ ਨੂੰ ਵੀ ਬੇਵਕੂਫ ਬਣਾਉਂਦੇ ਨੇ, ਲੋਕਾਂ ਨੂੰ ਵੀ ਬੇਵਕੂਫ ਬਣਾਉਂਦੇ ਨੇ। ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਜੇਲ੍ਹ ਦੇ ਵਿੱਚ ਕੁੱਟਮਾਰ ਕਰਕੇ ਬਿਆਨ ਦਵਾਏ ਜਾਣ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਹੜਾ ਬੰਦਾ ਜੇਲ੍ਹ 'ਚ ਹੈ, ਉਹ ਜੱਜ ਸਾਹਿਬ ਤੇ ਐਪਲੀਕੇਸ਼ਨ ਪਾ ਕੇ, ਜਾਣੀ ਕਿ ਅਦਾਲਤ ਵਿੱਚ ਐਪਲੀਕੇਸ਼ਨ ਪਾ ਕੇ ਉਹਨੂੰ ਰਿਮਾਂਡ ਤੇ ਲਿਆ ਜਾਓ, ਤਾਂ ਉਹਦੇ ਨਾਲ ਇਹ ਪੁੱਛਗਿੱਛ ਕੀਤੀ ਜਾ ਸਕਦੀ ਹੈ, ਅਦਰਵਾਈਜ਼ ਇਦਾਂ ਨਹੀਂ ਹੁੰਦਾ। ਇਹ ਜਾਣ ਬੁੱਝ ਕੇ ਜਿਹੜੇ ਸ਼ਤਰ ਦਿਮਾਗ ਬੰਦੇ ਨੇ ਨਾ, ਇਹ ਗੇਮਾਂ ਪਾਉਣ ਵਾਲੇ, ਵੀ ਕਿਵੇਂ ਸਾਨੂੰ ਕੋਈ ਵੱਡੀ ਕੁਰਸੀ ਮਿਲੇ, ਲੋਕ ਸਾਡੇ ਪਿੱਛੇ ਲੱਗ ਕੇ ਬੇਵਕੂਫ ਬਣਨ, ਵੀ ਸਾਡੀ ਚਰਚਾ ਹੋਵੇ ਵੱਧ ਤੋਂ ਵੱਧ, ਵੀ ਤਾਂ ਯੋਧੇ ਨੇ। ਹੁਣ ਕਈ ਚੈਨਲਾਂ ਵਾਲੇ ਜਿਨ੍ਹਾਂ ਨੂੰ ਬੁਰਕੀ ਪੈਂਦੀ ਹੁੰਦੀ ਹੈ, ਕਹਿੰਦੇ ਦੇਖੋ ਜੀ, ਬਾਜੇਕੇ ਪ੍ਰਧਾਨ ਮੰਤਰੀ ਤਾਂ ਲੋਕ ਕਹਿੰਦੇ ਸੀ ਨਸ਼ੇੜੀ ਆ, ਉਹ ਤਾਂ ਯੋਧਾ ਬਣ ਕੇ ਨਿਤਰਿਆ। ਕੀ ਯੋਧਾ ਬਣ ਕੇ ਨਿਤਰਿਆ? ਵਿੱਚੋਂ ਗੱਲ ਕੀ ਸੀ, ਉਹਨੇ ਰੌਲਾ ਕਿਉਂ ਪਾਇਆ ਸੀ? ਉਹ ਚਾਹੁੰਦਾ ਸੀ ਵੀ ਮੇਰੇ ਘਰ, ਮੇਰੇ ਪਰਿਵਾਰ ਨੂੰ ਕੋਈ ਖਰਚਾ ਪਾਣੀ ਮਿਲ ਨਹੀਂ ਰਿਹਾ। ਇਹ ਪੂਰੀ ਘਾੜਤ ਘੜੀ ਗਈ ਸੀ। ਤੇ ਜਦੋਂ ਉਹਨੇ ਰੌਲਾ ਪਾਤਾ ਵੀ ਅੰਮ੍ਰਿਤਪਾਲ ਨਸ਼ੇ ਕਰਦਾ, ਹਾਲਾਂਕਿ ਨਸ਼ੇ ਕਰਦਾ ਉਹ, ਇਹ ਬਿਆਨ ਐਵੇਂ ਨਹੀਂ ਦਿੱਤਾ ਸੀ ਉਹਨੇ। ਤੇ ਜਦੋਂ ਉਹਨੇ ਬਿਆਨ ਦਿੱਤਾ ਵੀ ਅੰਮ੍ਰਿਤਪਾਲ ਨਸ਼ੇੜੀ ਹੈ, ਨਸ਼ੇ ਕਰਦਾ ਹੈ, ਫਿਰ ਅੰਮ੍ਰਿਤਪਾਲ ਦੇ ਜਿਹੜੇ ਖਾਸ ਚਮਚੇ ਸੀ ਜਾਂ ਅੰਮ੍ਰਿਤਪਾਲ ਦਾ ਪਰਿਵਾਰ ਸੀ, ਉਹਨੇ ਸੋਚਿਆ ਵੀ ਹੁਣ ਇਹਨੂੰ ਟਿਕਾਈਏ ਕਿੱਦਾਂ। ਫਿਰ ਮੁਲਾਕਾਤ ਹੋਈ ਹੋਣੀ ਹੈ ਵੀ ਤੂੰ ਚਾਹੁੰਦਾ ਕੀ ਹੈ? ਫਿਰ ਉਹਨੇ ਕਿਹਾ ਹੋਣਾ ਵੀ ਜਿਵੇਂ ਤੁਹਾਡੇ ਘਰਾਂ ਵਿੱਚ ਕਰੋੜਾਂ ਰੁਪਈਆ ਆਉਂਦਾ ਹੈ, ਤਾਂ ਉਦਾਂ 5-4 ਲੱਖ ਰੁਪਏ ਮੇਰੇ ਘਰ ਵੀ ਭੇਜੋ। ਮਹੀਨੇ ਦੇ ਬਾਅਦ, ਯਾਨੀ ਕਿ ਪ੍ਰਤੀ ਮਹੀਨਾ ਘੱਟੋ ਘੱਟ 20-30 ਹਜ਼ਾਰ ਰੁਪਈਆ ਜਾਂ 50,000 ਰੁਪਈਆ ਮੇਰੇ ਪਰਿਵਾਰ ਨੂੰ ਖਰਚਾ ਪਾਣੀ ਦਿਓ। ਇਦਾਂ ਸੈਟਲਮੈਂਟ ਕਰਕੇ ਉਹ ਤੋਂ ਦੁਬਾਰਾ ਇਹ ਕਹਾਇਆ ਗਿਆ ਵੀ ਅੰਮ੍ਰਿਤਪਾਲ ਦੇ ਵਿਰੁੱਧ ਮੈਂ ਕੁਝ ਨਹੀਂ ਬੋਲਿਆ। ਔਰ ਲੋਕਾਂ ਵਿੱਚ ਵੀ ਇਹ ਚਰਚਾ ਜਾਵੇ ਵੱਧ ਤੋਂ ਵੱਧ, ਲੋਕਾਂ ਵਿੱਚ ਚਰਚਾ ਜਾਵੇ ਵੱਧ ਤੋਂ ਵੱਧ। ਤੁਹਾਨੂੰ ਪਤਾ ਹੈ ਜਦੋਂ ਪੇਸ਼ੀ ਹੋਈ ਹੈ ਉੱਥੇ ਕੀ ਹੋਇਆ? ਵੀਡੀਓ ਸਾਰੀਆਂ ਬਾਹਰ ਆ ਗਈਆਂ। ਉਹ ਪਰਿਵਾਰਾਂ ਨੂੰ, ਜਿਹੜੇ ਬੰਦੇ ਪੇਸ਼ੀ ਤੇ ਆਏ ਸੀ, ਅੰਮ੍ਰਿਤਪਾਲ ਦੇ ਸਾਥੀ ਸਾਰੇ ਮਿਲੇ ਨੇ, ਸਭ ਦੀਆਂ ਵੀਡੀਓ ਵਾਇਰਲ ਹੋ ਗਈਆਂ ਉੱਥੇ ਵੀ ਪਰਿਵਾਰਾਂ ਨੂੰ ਉਹ ਬੰਦੇ ਮਿਲੇ ਐ। ਇਹਨਾਂ ਨੇ ਉਹ ਵੀ ਜਾਣ ਬੁੱਝ ਕੇ ਰੌਲਾ ਪਾਇਆ ਸੀ ਵੀ ਦੁਨੀਆ ਭਰ ਵਿੱਚ ਇਹ ਜਾਵੇ ਵੀ ਪੁਲਿਸ ਧੱਕਾ ਕਰਦੀ ਹੈ ਜਾਂ ਹਕੂਮਤ ਧੱਕਾ ਕਰਦੀ ਹੈ। ਉਹ ਵੀਡੀਓ ਸਾਰੀਆਂ ਵਾਇਰਲ ਹੋ ਗਈਆਂ, ਜਿਹੜੇ ਜਿਹੜੇ ਪਰਿਵਾਰਾਂ ਨੂੰ ਮਿਲ ਕੇ ਗਏ ਨੇ, ਜਿਹੜੇ ਜਿਹੜੇ ਪਰਿਵਾਰ ਆਪੋ ਆਪਣੇ ਬੰਦਿਆਂ ਨੂੰ ਮਿਲੇ ਨੇ, ਅੰਮ੍ਰਿਤਪਾਲ ਦੇ ਸਾਥੀਆਂ ਨੂੰ, ਉਹ ਸਾਰੀਆਂ ਵੀਡੀਓ ਵਾਇਰਲ ਹੋ ਗਈਆਂ।
ਵੀ ਉਹ ਬੰਦੇ ਆਪਣੇ ਪਰਿਵਾਰਾਂ ਨੂੰ ਮਿਲੇ ਨੇ ਉੱਥੇ। ਪਰ ਉਹ ਵੀ ਜਿਹੜੀ ਅੰਮ੍ਰਿਤਪਾਲ ਦੀ ਮਾਤਾ ਹੈਗੀ ਆ, ਰਾਜਮਾਤਾ, ਉਹਦੇ ਰਾਹੀਂ, ਉਹਦੇ ਪਿਓ ਰਾਹੀਂ ਜਾਣਬੁੱਝ ਕੇ ਰੌਲਾ ਪਾਇਆ ਗਿਆ ਵੀ ਦੇਖੋ ਧੱਕਾ ਕਰਦੇ ਨੇ, ਪਰਿਵਾਰਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਸੱਚਾਈ ਹੈ। ਤੇ ਦੂਜੀ ਗੱਲ ਇੱਥੇ ਹੋਰ ਕਹਿਣੀ ਆ, ਅੰਮ੍ਰਿਤਪਾਲ ਦੀ ਮਾਂ, ਉਹਦਾ ਪਾਪਾ ਇਹ ਕਹਿ ਰਹੇ ਨੇ ਕਿ ਜਿਹੜਾ ਹਰਪਾਲ ਸਿੰਘ ਐਸਪੀ ਹੈ, ਉਹਨੂੰ ਸਸਪੈਂਡ ਕੀਤਾ ਜਾਵੇ, ਵੀ ਸਾਡੇ ਨਾਲ ਉਹਨੇ ਧੱਕਾ ਕੀਤਾ, ਵੀ ਉਹਨੂੰ ਸਸਪੈਂਡ ਕਰੋ, ਇਹ ਕਹਿ ਰਹੀ ਹੈ। ਮਤਲਬ ਹਲੇ ਮਾੜੀ ਮੋਟੀ ਪਾਵਰ ਵਿੱਚ ਹੈ ਨਹੀਂ। ਜੇ ਇਹ ਬੰਦੇ ਪਾਵਰ ਵਿੱਚ ਆ ਗਏ ਤਾਂ ਇਹ ਕਿਹੋ ਜਿਹਾ ਦੁਰਵਿਹਾਰ ਕਰਨਗੇ, ਕਿਹੋ ਜਿਹਾ ਰਵੱਈਆ ਹੋਊ ਇਹਨਾਂ ਦਾ ਆਮ ਲੋਕਾਂ ਪ੍ਰਤੀ। ਜਿਹੜੀ ਅੱਜ ਕਿਸੇ ਪਾਵਰ ਵਿੱਚ ਹੈ ਨਹੀਂ, ਮੂੰਹ ਚੱਕ ਕੇ ਕਹਿ ਰਹੀ ਹੈ ਕਿ ਐਸਪੀ ਹਰਪਾਲ ਸਿੰਘ ਨੂੰ ਸਸਪੈਂਡ ਕਰੋ। ਅੱਗੇ ਉਹਨੇ ਪੁੱਠਾ ਬੋਲਿਆ, ਪੁੱਠਾ ਨਹੀਂ ਬੋਲਿਆ ਕੱਲਾ, ਤੁਹਾਡੇ ਫੜ ਕੇ ਛਿੱਤਰ ਫੇਰਨਾ ਚਾਹੀਦਾ ਸੀ ਉਸ ਵਕਤ ਵੀ ਤੁਸੀਂ ਇੱਥੇ ਲੈਣ ਕੀ ਆਏ ਹੋ। ਇਹਨੂੰ ਪੁੱਛੇ ਵੀ ਤੇਰਾ ਮੁੰਡਾ ਥੋੜੀ ਪੇਸ਼ੀ ਤੇ ਆਇਆ ਸੀ, ਤੂੰ ਉੱਥੇ ਭੜਕਾਉਣ ਵਾਸਤੇ ਗਈ ਹੈ। ਉਹਨੇ ਸੱਚ ਕਿਹਾ ਸੀ ਵੀ ਤੇਰੇ ਮੁੰਡੇ ਨੇ ਅੱਗ ਲਾਈ ਆ ਪੰਜਾਬ ਨੂੰ। ਹੁਣ ਇਹ ਰਾਜਮਾਤਾ ਬਲਵਿੰਦਰ ਕੌਰ ਜਿਹੜੀ ਮੂਤ:ਪਾਲ ਦੀ ਮਾਂ ਤੇ ਪਾਪਾ, ਇਹ ਅੱਗ ਲਾਉਣ ਹੀ ਗਏ ਸੀ, ਰੌਲਾ ਪਾਤਾ ਕਿ ਪਰਿਵਾਰਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਸਾਰੇ ਪਰਿਵਾਰਾਂ ਨੂੰ ਉਹ ਬੰਦੇ ਮਿਲੇ ਐ ਤੇ ਇਹ ਜਾਣਬੁੱਝ ਕੇ ਅੱਗ ਲਾਉਣ ਵਾਸਤੇ ਗਏ ਸੀ ਉੱਥੇ ਵੀ ਵੱਧ ਤੋਂ ਵੱਧ ਦੁਨੀਆ ਵਿੱਚ ਚਰਚਾ ਹੋਵੇ ਵੀ ਹਕੂਮਤ ਧੱਕਾ ਕਰਦੀ ਹੈ। ਐਸੀ ਕੋਈ ਗੱਲ ਨਹੀਂ। ਇਹਨਾਂ ਨੇ ਪਹਿਲਾਂ ਵੀ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਪਰ ਪੰਜਾਬ ਦੇ ਲੋਕ ਹੁਣ ਇੰਨੇ ਬੇਵਕੂਫ ਨਹੀਂ। ਮੈਂ ਇੱਥੇ ਗੱਲ ਕਹਿ ਦਿੰਦਾ, 70% ਲੋਕ ਉਹ ਨੇ ਜਿਹੜੇ ਬੋਲਦੇ ਨੇ ਵੀ ਅਸੀਂ ਕਿਉਂ ਗੰਦ ਵਿੱਚ ਠੇਡਾ ਮਾਰੀਏ, ਅਸੀਂ ਕਿਉਂ ਗੰਦ ਦੇ ਸਿੱਟੇ ਆਪਣੇ ਤੇ ਪਵਾਈਏ। 70% ਲੋਕ ਬੋਲਣਾ ਨਹੀਂ ਚਾਹੁੰਦੇ, ਪਰ ਤੁਹਾਡੀਆਂ ਜੜ੍ਹਾਂ ਪੱਟਣਾ ਚਾਹੁੰਦੇ ਆ। 70% ਲੋਕ ਉਹ ਹੈ। 5-7% ਤੁਹਾਡੇ ਪਿੱਛੇ ਬੰਦੇ ਨਸ਼ੇੜੀ ਵਗੈਰਾ ਹੁੰਦੇ ਨੇ, ਉਹ ਰੌਲਾ ਪਾਉਣ ਵਾਸਤੇ ਤੁਸੀਂ ਰੱਖੇ ਹੁੰਦੇ ਨੇ। ਇਹ ਸੱਚਾਈ ਹੈ ਜੀ। ਜਾਣੀ ਕਿ ਜਿਹੜੀ ਗੱਲ ਹਰਪਾਲ ਸਿੰਘ ਐਸਪੀ ਨੇ ਕਹੀ ਸੀ, ਉਹ ਸੱਚਾਈ ਹੈ। ਇਹਦੇ ਮੁੰਡੇ ਨੇ ਵੀ ਅੱਗ ਲਾਈ ਇਹ ਪੇਸ਼ੀ ਤੇ, ਇਹ ਮਾਤਾ ਤੇ ਸੇਮਾ ਭਾਪਾ ਇਹ ਵੀ ਅੱਗ ਲਾਉਣ ਵਾਸਤੇ ਗਏ ਸੀ ਉੱਥੇ। ਇਹ ਪੂਰੀ ਗੱਲਬਾਤ ਸੁਣ ਲਿਓ ਤੇ ਸੁਣ ਕੇ ਥੋੜਾ ਜਿਹਾ ਗੌਰ ਕਰਿਓ ਵੀ ਇਹਨਾਂ ਲੋਕਾਂ ਨੇ ਪਹਿਲਾਂ ਵੀ ਬੇਵਕੂਫ ਬਣਾਇਆ, ਹੁਣ ਵੀ ਬੇਵਕੂਫ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।